ਭੱਟੀ ਸਾਹਿਬ, ਕੁਝ ਖਬਰਾਂ ਇਹੋ ਜਿਹੀਆਂ ਵੀ ਆਈਆਂ ਕਿ ਦੋ ਦੋ ਸੌ ਲੋਕਾਂ ਦੀ ਕਤਾਰ ਲੱਗੀ ਹੈ ਜੀ Amazon ਦੇ ਦਫ਼ਤਰ ਦੇ ਮੂਹਰੇ, ਕਿ ਉੱਥੇ ਪੰਜ ਨੌਕਰੀਆਂ ਨਿਕਲੀਆਂ। ਕੀ ਇਹ ਗੱਲਾਂ ਸੱਚੀਆਂ ਨੇ ਵੀ ਜੇ ਕਿਸੇ ਇੱਕ ਜਗ੍ਹਾ ਤੇ ਦੋ ਨੌਕਰੀਆਂ ਨਿਕਲਦੀਆਂ ਨੇ ਤਾਂ ਦੋ ਸੌ ਬੰਦਾ ਉਸ ਕਤਾਰ 'ਚ ਖੜ ਜਾਂਦਾ?
ਸੋਢੀ ਸਾਹਿਬ, ਜੇ ਇੱਕ ਦੀ ਜੌਬ ਨਿਕਲਦੀ ਉੱਥੇ ਪੰਜ ਪੰਜ ਹਜ਼ਾਰ ਬੰਦਾ ਵੀ ਖੜਾ ਦੇਖਿਆ ਸੀ ਜਿਹੜਾ ਬਾਹਰ ਕਤਾਰ ਲਾਈਨਾਂ ਲਾ ਕੇ, ਕਿਉਂਕਿ ਜੌਬ ਹੈ ਹੀ ਨਹੀਂ ਆ, ਕੰਮ ਹੈ ਹੀ ਨਹੀਂ ਆ। ਬਹੁਤ ਸਾਰੇ ਬਿਜ਼ਨਸਮੈਨ ਨੂੰ ਮੈਂ ਜਾਣਦਾ ਜਿਨ੍ਹਾਂ ਕੋਲ ਅਸੀਂ ਜਦੋਂ ਜਾਈਦਾ ਆ ਤਾਂ ਉਹ ਕਹਿੰਦੇ ਯਾਰ ਕੰਮ ਹੀ ਹੈ ਨਹੀਂ ਆ, ਅੱਧੇ ਵਰਕਰ ਅਸੀਂ ਕੱਢ ਦਿੱਤੇ, ਅਸੀਂ ਕੀ ਕਰੀਏ, ਕਿੱਦਾਂ ਸਰਵਾਈਵ ਕਰੀਏ, ਸਾਡੇ ਕੋਲ ਕੰਮ ਹੀ ਨਹੀਂ ਆ ਰਿਹਾ। ਸੋ ਇਹ ਨਹੀਂ ਕੱਲਾ, ਹਰ ਇੱਕ ਕੰਮ ਪ੍ਰਭਾਵਿਤ ਹੋਇਆ, ਹਰ ਇੱਕ ਕੰਮ ਪ੍ਰਭਾਵਿਤ ਹੋਇਆ। ਅੱਜ ਹਰੇਕ ਗਰੋਸਰੀ ਸਟੋਰ ਵਾਲੇ ਪ੍ਰਭਾਵਿਤ ਹੋ ਗਏ ਨੇ। ਤੁਸੀਂ ਦੇਖ ਲਓ ਜਿਹੜੇ ਕੰਮ ਕਰਦੇ ਨੇ ਗੱਡੀਆਂ ਕਾਰਾਂ ਦਾ, ਉਹ ਪ੍ਰਭਾਵਿਤ ਹੋ ਗਏ ਨੇ। ਅੱਜ ਤੁਹਾਨੂੰ ਗੱਡੀ ਜਿਹੜੀ ਆ ਉਹ ਮਹਿੰਗੀ ਬਹੁਤ ਹੋ ਗਈ ਆ, ਉਹ ਅੱਗੇ ਸੈਕਿੰਡ ਹੈਂਡ ਗੱਡੀ ਤੁਹਾਨੂੰ ਸਸਤੀ ਮਿਲਦੀ, ਅੱਜ ਉਹ ਮਹਿੰਗੀ ਬਹੁਤ, ਕੋਈ ਬੰਦਾ ਲੈ ਹੀ ਨਹੀਂ ਸਕਦਾ। ਫੇਰ ਤੁਹਾਡੇ ਦੇਖੋ ਗਰੋਸਰੀ ਦੇ ਖਰਚੇ, ਉਹਨਾਂ ਦੇ ਹੋਰ ਖਰਚੇ। ਸੋ ਸਟੂਡੈਂਟ ਜਦ ਕੰਮ ਉਹਨਾਂ ਦੇ ਕੋਲ ਹੈ ਨਹੀਂ। ਜੇ ਅੱਜ ਤੁਸੀਂ ਦੇਖੋ ਸੋਢੀ ਸਾਹਿਬ, ਹਰ ਰੋਜ਼ ਮੰਦਭਾਗੀ ਖਬਰ ਆਉਂਦੀ ਆ ਕੈਨੇਡਾ ਵਿੱਚੋਂ, ਅੱਜ ਉੱਥੇ ਮੁੰਡਾ ਮਰ ਗਿਆ, ਉਹਨੂੰ ਹਾਰਟ ਅਟੈਕ ਹੋ ਗਿਆ, ਉੱਥੇ ਮਰ ਗਿਆ। ਉਹਦਾ ਕਾਰਨ ਕੀ ਆ ਕਿ ਬੱਚੇ ਜਦੋਂ ਨਾ ਹੁਣ ਕੰਮ ਹੈ ਨਹੀਂ, ਮਾਂ ਪਿਓ ਪਿੱਛੇ ਪੈਸੇ ਮੰਗਦੇ ਨੇ, ਉਹ ਡਿਪਰੈਸ਼ਨ ਚੱਲ ਜਾਂਦੇ ਨੇ, ਫਿਰ ਫੇਰ ਨਸ਼ਾ ਕਰਨ ਲੱਗ ਪੈਂਦੇ ਨੇ। ਨਸ਼ਾ ਜਿਹੜਾ ਇੱਥੇ ਦਾ ਬੜਾ ਮਾੜਾ ਆ। ਜਿਹੜੀ ਗੱਲ ਕਰੀਏ ਫੀਮ ਆ, ਫੀਮ ਕੋਈ ਪਿਓਰ ਨਹੀਂ ਹੈਗੀ, ਉਹ ਚ ਪਤਾ ਨਹੀਂ ਕੀ ਕੁਝ ਕੈਮੀਕਲ ਜਿਹੜਾ ਹੈਗਾ ਮਿਲਾਇਆ, ਜਿਨ੍ਹਾਂ ਕਾਰਨ ਬੱਚਿਆਂ ਦੀ ਮੌਤ ਹੋ ਰਹੀ ਆ।
ਇੱਥੇ ਕੀ ਚਰਚਾ ਚੱਲਦੀ ਆ ਜਦੋਂ ਤੁਸੀਂ ਚਾਰ ਜਣੇ ਇਕੱਠੇ ਹੋ ਕੇ ਬਹਿੰਦੇ ਹੋ? ਪੰਜਾਬੀ ਵੈਸੇ ਤਾਂ ਪੰਜਾਬ ਨੂੰ ਡਿਸਕਸ ਬਾਹਲਾ ਕਰਦੇ ਆ, ਤੁਹਾਡੇ ਉੱਥੇ ਮੀਡੀਆ ਤੇ ਵੀ ਵੇਖ ਲਈਏ ਜਾਂ ਖੁੰਡ ਚਰਚਾ 'ਚ ਵੇਖ ਲਈਏ। ਹੁਣ ਫਿਰ ਕੈਨੇਡਾ ਦੇ ਹਾਲਾਤ ਨੂੰ ਲੈ ਕੇ ਆਮ ਕਮਿਊਨਿਟੀ 'ਚ ਕੀ ਚਰਚਾ ਹੁੰਦੀ ਹੈ, ਪਾਰਕਾਂ 'ਚ ਕੀ ਚਰਚਾ ਹੁੰਦੀ ਹੈ?
ਚਾਚਾ ਸੋਢੀ ਸਾਹਿਬ, ਇਹੀ ਹੁੰਦੀ ਆ ਵੀ ਇੱਥੋਂ ਜਿਹੜਾ ਆ ਉਹ ਮੂਵ ਹੋਣਾ ਹੀ ਠੀਕ ਆ। ਬਹੁਤ ਸਾਰੇ ਲੋਕ ਜਿਹੜੇ ਇੰਡੀਆ ਮੂਵ ਹੋ ਰਹੇ ਨੇ, ਬਹੁਤ ਸਾਰੇ ਯੂ ਐਸ ਏ ਨੂੰ ਮੂਵ ਆਲਰੇਡੀ ਹੋ ਗਏ ਨੇ, ਕੋਈ ਕਹਿੰਦਾ ਮੈਂ ਕਿਤੇ ਨੂੰ ਮੂਵ ਹੋਣਾ, ਪਰ ਦੇਖੋ ਜਿਨ੍ਹਾਂ ਦੇ ਤਾਂ ਬੱਚੇ ਹੈਗੇ ਛੋਟੇ, ਉਹ ਤਾਂ ਕਹਿੰਦੇ ਅਸੀਂ ਚੱਲੇ ਇੰਡੀਆ ਨੂੰ। ਔਰ ਔਰ ਬਹੁਤ ਸਾਰੇ ਮੈਂ ਜਾਣਦਾ ਜਿਹੜੇ ਮੂਵ ਹੋ ਗਏ, ਔਰ ਮੇਰੀ ਉਹਨਾਂ ਨਾਲ ਗੱਲ ਵੀ ਹੁੰਦੀ, ਕਹਿੰਦੇ ਜ਼ਿਆਦਾ ਇੱਥੇ ਬੜੇ ਸੌਖੇ ਆ। ਪਰ ਜਿਨ੍ਹਾਂ ਦੇ ਬੱਚੇ ਵੱਡੇ ਆ, ਬੱਚੇ ਜਾ ਕੇ ਰਾਜੀ ਨਹੀਂ ਆ, ਉਹ ਫਸੇ ਬੈਠੇ ਨੇ। ਉਹ ਕਈ ਵਾਰੀ ਗੱਲ ਕਰਦੇ ਯਾਰ ਬੱਚੇ ਜਾ ਕੇ ਰਾਜੀ ਨਹੀਂ, ਮੈਂ ਜਾਣਾ ਚਾਹੁੰਦਾ, ਮੈਂ ਇੱਥੇ ਫਸਿਆ, ਮੈਂ ਇੱਥੇ ਜ਼ਿੰਦਗੀ ਆਪਣੀ ਐਕਚੁਅਲੀ ਜੀਣੀ ਚਾਹੁੰਦਾ, ਮੈਂ ਕੱਟਣੀ ਨਹੀਂ ਚਾਹੁੰਦਾ। ਇਸ ਟਾਈਮ ਵੈਸੇ ਜ਼ਿੰਦਗੀ ਜਿਹੜੀ ਅੱਜ ਦੇ ਹਾਲਾਤ ਕੈਨੇਡਾ ਦੇ, ਉਹ ਕੱਟਣ ਵਾਲੇ ਆ, ਜੀਣ ਵਾਲੇ ਨਹੀਂ ਆ, ਕਿਉਂਕਿ ਤੁਹਾਨੂੰ ਪੈਸਾ ਬਣ ਨਹੀਂ ਰਿਹਾ, ਖਰਚੇ ਤੁਹਾਡੇ ਧੜਾ ਧੜ ਆ, ਬੰਦੇ ਜੇ ਕੰਧਾਂ 'ਚ ਵੱਜਦੇ ਫਿਰਦੇ ਆ, ਕਹਿੰਦੇ ਪਤਾ ਨਹੀਂ ਲੱਗਦਾ ਅਸੀਂ ਕੀ ਕਰੀਏ, ਹਨਾ। ਸੋ ਡਿਪਰੈਸ਼ਨ ਹੋ ਜਾਂਦਾ ਬੱਚਿਆਂ ਨੂੰ।
ਫਿਰ ਅਜਿਹੇ 'ਚ ਭੱਟੀ ਸਾਹਿਬ, ਸਟੂਡੈਂਟ ਸਟੂਡੈਂਟ ਕਿਵੇਂ ਸਰਵਾਈਵ ਕਰ ਰਿਹਾ? ਵਿਦਿਆਰਥੀ ਵਰਗ ਦੇ ਕੀ ਹਾਲਾਤ ਨੇ, ਕਿਵੇਂ ਰਹਿ ਰਹੇ ਨੇ ਉਹ, ਕੀ ਬੇਸਮੈਂਟਾਂ 'ਚ ਰਹਿੰਦੇ ਨੇ? ਕਿਉਂਕਿ ਬਹੁਤ ਸਾਰੀਆਂ ਖਬਰਾਂ ਚੰਗੀਆਂ ਤੇ ਉਮੀਦ ਭਰੀਆਂ ਵੀ ਆਉਂਦੀਆਂ ਨੇ ਕਿ ਫਲਾਣਾ ਵਿਦਿਆਰਥੀ ਚਾਰ ਸਾਲ ਪਹਿਲਾਂ ਗਿਆ ਸੀ ਜੀ, ਉਹਨੇ ਤਾਂ ਬੜੀ ਤਰੱਕੀ ਕੀਤੀ, ਉਹਨੇ ਘਰ ਲੈ ਲਿਆ। ਮੇਰੇ ਵੀ ਕਈ ਨੋਨ ਬੰਦੇ ਹੈਗੇ ਨੇ, ਹਾਲਾਂਕਿ ਹਰ ਤੀਜੇ ਦਿਨ ਭੱਟੀ ਸਾਹਿਬ ਦੋ ਚਾਰ ਫੋਨ ਇਹੋ ਜਿਹੇ ਆਉਂਦੇ ਨੇ ਕਿ ਕੈਨੇਡਾ ਕਿਸੇ ਨੂੰ ਕਹਿ ਦਿਓ ਕਿ ਨੌਕਰੀ ਲਵਾ ਦਿਓ, ਰਿਜ਼ਿਊਮੇ ਭੇਜੀਦਾ ਤਾਂ ਉਹ ਕਹਿੰਦੇ ਜੀ ਪਹਿਲਾਂ ਹੀ ਪੰਜ ਸੌ ਰਿਜ਼ਿਊਮੇ ਆ। ਭੱਟੀ ਸਾਹਿਬ, ਕੁਝ ਖਬਰਾਂ ਇਹੋ ਜਿਹੀਆਂ ਵੀ ਆਈਆਂ ਕਿ ਦੋ ਦੋ ਸੌ ਲੋਕਾਂ ਦੀ ਕਤਾਰ ਲੱਗੀ ਹੈ ਜੀ Amazon ਦੇ ਦਫ਼ਤਰ ਦੇ ਮੂਹਰੇ, ਕਿ ਉੱਥੇ ਪੰਜ ਨੌਕਰੀਆਂ ਨਿਕਲੀਆਂ। ਕੀ ਇਹ ਗੱਲਾਂ ਸੱਚੀਆਂ ਨੇ ਵੀ ਜੇ ਕਿਸੇ ਇੱਕ ਜਗ੍ਹਾ ਤੇ ਦੋ ਨੌਕਰੀਆਂ ਨਿਕਲਦੀਆਂ ਨੇ ਤਾਂ ਦੋ ਸੌ ਬੰਦਾ ਉਸ ਕਤਾਰ 'ਚ ਖੜ ਜਾਂਦਾ?
ਸੋਢੀ ਸਾਹਿਬ, ਜੇ ਇੱਕ ਦੀ ਜੌਬ ਨਿਕਲਦੀ, ਉੱਥੇ ਪੰਜ ਪੰਜ ਹਜ਼ਾਰ ਬੰਦਾ ਵੀ ਖੜਾ ਦੇਖਿਆ ਸੀ ਜਿਹੜਾ ਬਾਹਰ ਕਤਾਰ ਲਾਈਨਾਂ ਲਾ ਕੇ, ਕਿਉਂਕਿ ਜੌਬ ਹੈ ਹੀ ਨਹੀਂ ਆ, ਕੰਮ ਹੈ ਹੀ ਨਹੀਂ ਆ।
ਹੂੰ
ਬਹੁਤ ਸਾਰੇ ਬਿਜ਼ਨਸਮੈਨ ਨੂੰ ਮੈਂ ਜਾਣਦਾ ਜਿਨ੍ਹਾਂ ਕੋਲ ਅਸੀਂ ਜਦੋਂ ਜਾਈਦਾ ਆ ਤਾਂ ਉਹ ਕਹਿੰਦੇ ਯਾਰ ਕੰਮ ਹੀ ਹੈ ਨਹੀਂ ਆ, ਅੱਧੇ ਵਰਕਰ ਅਸੀਂ ਕੱਢ ਦਿੱਤੇ, ਅਸੀਂ ਕੀ ਕਰੀਏ, ਕਿੱਦਾਂ ਸਰਵਾਈਵ ਕਰੀਏ, ਸਾਡੇ ਕੋਲ ਕੰਮ ਹੀ ਨਹੀਂ ਆ ਰਿਹਾ। ਸੋ ਇਹ ਨਹੀਂ ਕੱਲਾ, ਹਰ ਇੱਕ ਕੰਮ ਪ੍ਰਭਾਵਿਤ ਹੋਇਆ, ਹਰ ਇੱਕ ਕੰਮ ਪ੍ਰਭਾਵਿਤ ਹੋਇਆ। ਅੱਜ ਹਰੇਕ ਗਰੋਸਰੀ ਸਟੋਰ ਵਾਲੇ ਪ੍ਰਭਾਵਿਤ ਹੋ ਗਏ ਨੇ। ਤੁਸੀਂ ਦੇਖ ਲਓ ਜਿਹੜੇ ਕੰਮ ਕਰਦੇ ਨੇ ਗੱਡੀਆਂ ਕਾਰਾਂ ਦਾ, ਉਹ ਪ੍ਰਭਾਵਿਤ ਹੋ ਗਏ ਨੇ। ਅੱਜ ਤੁਹਾਨੂੰ ਗੱਡੀ ਜਿਹੜੀ ਆ ਉਹ ਮਹਿੰਗੀ ਬਹੁਤ ਹੋ ਗਈ ਆ, ਉਹ ਅੱਗੇ ਸੈਕਿੰਡ ਹੈਂਡ ਗੱਡੀ ਤੁਹਾਨੂੰ ਸਸਤੀ ਮਿਲਦੀ, ਅੱਜ ਉਹ ਮਹਿੰਗੀ ਬਹੁਤ, ਕੋਈ ਬੰਦਾ ਲੈ ਹੀ ਨਹੀਂ ਸਕਦਾ। ਬਾਕੀ ਤੁਸੀਂ ਗੱਲ ਕੀਤੀ ਆ ਸਟੂਡੈਂਟ ਦੀ, ਸਟੂਡੈਂਟਾਂ ਦੇ ਹਾਲਾਤ ਬਿਲਕੁਲ ਬਹੁਤ ਮਾੜੇ ਨੇ।
ਹੂੰ
ਮੈਂ ਤਾਂ ਕਹੂੰਗਾ ਵੀ ਜਿਹੜੇ ਹੁਣ ਨਵੇਂ ਸਟੂਡੈਂਟ ਆਉਣਾ ਚਾਹੁੰਦੇ ਆ, ਨਾ ਆਉਣ, ਹਾਲੇ ਥੋੜਾ ਚਿਰ ਬ੍ਰੇਕ ਲਾਉਣ, ਜਦੋਂ ਹਾਲਾਤ ਵਧੀਆ ਹੋਣ ਉਦੋਂ ਆ ਜਾਣ। ਪਰ ਇੱਥੇ ਸਟੂਡੈਂਟ ਵਿਚਾਰੇ ਕੀ ਕਰਨ? ਦੇਖੋ ਫੀਸ ਉਹਨਾਂ ਦੀ ਡਬਲ ਆ, ਰੈਂਟ ਜਿਹੜੇ ਆ, ਜਿਹੜਾ ਪਹਿਲਾਂ ਸੱਤ ਸੌ ਡਾਲਰ ਨੂੰ ਬੇਸਮੈਂਟ ਹੁੰਦੀ ਸੀ, ਅੱਜ ਇੱਕੀ ਬਾਈ ਸੌ ਡਾਲਰ ਨੂੰ ਬੇਸਮੈਂਟ ਹੋਈ ਆ, ਹਨਾ।
ਤਿੰਨ ਗੁਣਾ ਹੋ ਗਈ,
ਫੀਸਾਂ ਉਹਨਾਂ ਡਬਲ ਜੀ,
ਤਿੰਨ ਗੁਣਾ ਹੋ ਗਈ। ਕਹਿਣ ਦਾ ਮਤਲਬ ਇਹ ਆ ਵੀ ਬੇਸਮੈਂਟ ਦਾ ਰੈਂਟ।
ਤਿੰਨ ਗੁਣਾ ਹੋ ਗਈਆਂ। ਫੇਰ ਤੁਹਾਡੇ ਦੇਖੋ ਗਰੋਸਰੀ ਦੇ ਖਰਚੇ, ਉਹਨਾਂ ਦੇ ਹੋਰ ਖਰਚੇ। ਸੋ ਸਟੂਡੈਂਟ ਜਦ ਕੰਮ ਉਹਨਾਂ ਦੇ ਕੋਲ ਹੈ ਨਹੀਂ। ਜੇ ਅੱਜ ਤੁਸੀਂ ਦੇਖੋ ਸੋਢੀ ਸਾਹਿਬ, ਹਰ ਰੋਜ਼ ਮੰਦਭਾਗੀ ਖਬਰ ਆਉਂਦੀ ਆ ਕੈਨੇਡਾ ਵਿੱਚੋਂ, ਅੱਜ ਉੱਥੇ ਮੁੰਡਾ ਮਰ ਗਿਆ, ਉਹਨੂੰ ਹਾਰਟ ਅਟੈਕ ਹੋ ਗਿਆ, ਉੱਥੇ ਮਰ ਗਿਆ। ਉਹਦਾ ਕਾਰਨ ਕੀ ਆ ਕਿ ਬੱਚੇ ਜਦੋਂ ਨਾ ਹੁਣ ਕੰਮ ਹੈ ਨਹੀਂ, ਮਾਂ ਪਿਓ ਪਿੱਛੇ ਪੈਸੇ ਮੰਗਦੇ ਨੇ, ਉਹ ਡਿਪਰੈਸ਼ਨ ਚੱਲ ਜਾਂਦੇ ਨੇ, ਫਿਰ ਫੇਰ ਨਸ਼ਾ ਕਰਨ ਲੱਗ ਪੈਂਦੇ ਨੇ। ਨਸ਼ਾ ਜਿਹੜਾ ਇੱਥੇ ਦਾ ਬੜਾ ਮਾੜਾ ਆ। ਜਿਹੜੀ ਗੱਲ ਕਰੀਏ ਫੀਮ ਆ, ਫੀਮ ਕੋਈ ਪਿਓਰ ਨਹੀਂ ਹੈਗੀ, ਉਹ ਚ ਪਤਾ ਨਹੀਂ ਕੀ ਕੁਝ ਕੈਮੀਕਲ ਜਿਹੜਾ ਹੈਗਾ ਮਿਲਾਇਆ, ਜਿਹਨਾਂ ਕਾਰਨ ਬੱਚਿਆਂ ਦੀ ਮੌਤ ਹੋ ਰਹੀ ਆ। ਬੱਚੇ ਜਦੋਂ ਡਿਪਰੈਸ਼ਨ ਜਾਂਦੇ ਨੇ, ਫਿਰ ਨਸ਼ੇ ਨੂੰ ਜਾਂਦੇ ਨੇ, ਨਸ਼ੇ ਕਾਰਨ ਕਈ ਵਾਰੀ ਓਵਰਡੋਜ਼ ਹੋ ਕੇ ਵੀ ਬੱਚੇ ਬਹੁਤ ਮਰਦੇ ਨੇ। ਇਸ ਕਰਕੇ ਸਟੂਡੈਂਟਾਂ ਦੇ ਵਿਚਾਰਿਆਂ ਦੇ ਹਾਲਾਤ ਬਹੁਤ ਮਾੜੇ ਨੇ, ਕਿਉਂਕਿ ਉਹਨਾਂ ਕੋਲ ਡਬਲ ਫੀਸ, ਰੈਂਟ ਵੀ ਡਬਲ, ਖਰਚੇ ਬੋਰੇ, ਕੰਮ ਤਾਂ ਹੈ ਹੀ ਨਹੀਂ ਆ। ਕੰਮ ਤਾਂ ਜਿਹੜੇ ਇੱਥੇ ਪੁਰਾਣੇ ਵੀਹ ਵੀਹ ਸਾਲ ਤੋਂ ਰਹਿੰਦੇ ਆ, ਉਹਨਾਂ ਕੋਲ ਕੰਮ ਹੈ ਨਹੀਂ, ਤਾਂ ਉਹ ਨਵਿਆਂ ਨੂੰ ਕੰਮ ਤੇ ਕੌਣ ਰੱਖੂ?